ਲਾਈਵ ਹੋਣ ਵਾਲੀ ਹੈ। ਤੁਸੀਂ ਪੰਜਾਬ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਹੁਣੇ-ਹੁਣੇ ਇੱਕ ਵੱਡੀ ਖਬਰ ਸਾਹਮਣੇ ਆਈ ਆ ਕਿ ਸੀਵਰੇਜ ਪਾਇਆ ਜਾ ਰਿਹਾ ਹੈ ਸਵਰਨ ਪੈਲਸ ਦੇ ਪਿਛਲੇ ਪਾਸੇ ਦੀ, ਜਿਹੜਾ ਇੱਕ ਬਾਈਪਾਸ ਲੰਘਦਾ ਤੇ ਬੱਸ ਸਟੈਂਡ ਰੋਡ ਨੂੰ ਉਹ ਪੁਲ ਦੇ ਉੱਪਰ ਦੀ ਲੈ ਕੇ ਜਾਂਦਾ। ਉੱਥੋਂ ਇੱਕ ਬਹੁਤ ਪੁਰਾਣੀ ਪ੍ਰਾਚੀਨ ਕਾਲ ਦੀ ਇਸ ਪਟਾਈ ਦੇ ਦੌਰਾਨ, ਸੀਵਰੇਜ ਦੀ ਪਟਾਈ ਦੇ ਦੌਰਾਨ ਸੁਰੰਗ ਨਿਕਲੀ ਆ, ਸੁਰੰਗ ਸਾਹਮਣੇ ਆਈ ਆ। ਇਸ ਸੁਰੰਗ ਦਾ ਦਾਇਰਾ ਲਗਭਗ 4 ਫੁੱਟ ਦੇ ਕਰੀਬ ਦਾ ਉਹਦਾ ਵਿਚਾਰਲਾ ਜਿਹੜਾ ਦਾਇਰਾ ਉਹ ਗੁਲਾਈ ਦੇ ਵਿੱਚ ਆ ਔਰ ਚੂਨੇ ਦੇ ਨਾਲ ਉਸ ਦੀ ਚਿਣਾਈ ਆ ਜਿਹੜੀ ਹੋਈ ਆ, ਉਹ ਪੂਰੀ ਕੰਕਰੀਟ ਵਰਗੀ ਬਣੀ ਹੋਈ ਆ। ਸੜਕ ਦੇ ਲੈਵਲ ਤੋਂ ਇਹ ਲਗਭਗ 5 ਫੁੱਟ ਨੀਵੀਂ ਆ ਤੇ ਉਸ ਤੋਂ ਅੱਗੇ ਇਹ 7 ਫੁੱਟ ਦੇ ਕਰੀਬ ਲਗਭਗ ਇਹਦਾ ਆਪ ਦਾ ਵਿਆਸ ਆ, 4 ਫੁੱਟ ਦੇ ਕਰੀਬ ਅੰਦਰਲਾ ਤੇ 3-3 ਫੁੱਟ ਦੇ ਕਰੀਬ ਉਸ ਦਾ ਘੇਰਾ ਪਾਸਿਆਂ ਤੋਂ ਇੱਟਾਂ ਦੇ ਨਾਲ, ਪੁਰਾਣੀਆਂ ਇੱਟਾਂ ਦੇ ਨਾਲ ਬਣਿਆ ਹੋਇਆ। ਮੌਕੇ ਤੇ ਮੌਜੂਦ ਲੋਕਾਂ ਅਨੁਸਾਰ ਤੇ ਰੋਜ਼ ਇਨਕਲੇਵ ਜਿਹਦੇ ਗੇਟ ਦੇ ਸਾਹਮਣੇ ਇਹ ਸੁਰੰਗ ਵਰਗੀ ਕੋਈ ਚੀਜ਼ ਆ ਜਿਹੜੀ ਉਹ ਨਿਕਲੀ ਆ, ਉਸ ਕਲੋਨੀ ਦੇ ਨਿਵਾਸੀਆਂ ਦੇ ਦੱਸਣ ਅਨੁਸਾਰ ਇਹ ਮਹਾਰਾਜਾ Faridkot ਦੇ ਕਾਲ ਸਮੇਂ ਦੀ, ਪ੍ਰਾਚੀਨ ਕਾਲ ਸਮੇਂ ਦੀ ਕੋਈ ਗੁਫਾ ਜਾਂ ਸੁਰੰਗ ਆ ਤੇ ਇਹ ਕੋਈ ਚੋਰ ਰਸਤਾ ਵੀ ਹੋ ਸਕਦਾ। ਪਰ ਇਸ ਬਾਰੇ ਕਲੀਅਰ ਤੇ ਸਭ ਕੁਝ ਸਾਫ਼ ਆ ਜਿਹੜਾ ਉਹ ਇਤਿਹਾਸਕਾਰ ਹੀ ਕਰ ਸਕਦੇ ਆ, ਉਹੀ ਦੱਸ ਸਕਦੇ ਆ ਕਿ ਇਹ ਸੁਰੰਗ ਆ ਜਾਂ ਕੁਝ ਕੀ ਆ। ਪਰ ਹਾਲੇ ਤੱਕ ਕੱਲ੍ਹ ਦੀ ਇਹ ਦਿਖਾਈ ਦਿੱਤੀ ਆ, ਹਾਲੇ ਤੱਕ ਉੱਥੇ ਤੱਕ ਕੋਈ ਨਾ ਤਾਂ ਸਾਹਿਤਕਾਰ ਪਹੁੰਚਿਆ, ਨਾ ਕੋਈ ਉੱਥੇ ਇਤਿਹਾਸਕਾਰ ਪਹੁੰਚਿਆ ਤੇ ਨਾ ਹੀ ਕੋਈ ਹੈਰੀਟੇਜ ਵਾਲਾ ਅਧਿਕਾਰੀ, ਪੰਜਾਬ ਸਰਕਾਰ ਦਾ ਕੋਈ ਅਧਿਕਾਰੀ ਉੱਥੇ ਪਹੁੰਚਿਆ ਜਿਹੜਾ ਇਹ ਪਤਾ ਕਰ ਸਕੇ ਕਿ ਇਹ ਸੁਰੰਗ ਆ ਜਾਂ ਕੀ ਆ ਤੇ ਕਿੰਨੀ ਕੁ ਇਤਿਹਾਸਕ ਆ, ਕਿੰਨੀ ਪੁਰਾਣੀ ਆ। ਸੀਵਰੇਜ ਦੀ ਪਟਾਈ ਕਰਨ ਵਾਲਿਆਂ ਦੇ ਮੌਕੇ ਤੇ ਜਿਹੜੇ ਮੌਜੂਦ ਸੀ ਲੋਕ, ਉਹਨਾਂ ਨੇ ਦੱਸਿਆ ਕਿ ਇਸ ਦਾਇਰੇ ਨੂੰ, ਜਿਹੜਾ ਇਸ ਸੁਰੰਗ ਦਾ ਦਾਇਰਾ ਸੀ ਇੱਟਾਂ ਨਾਲ ਬਣਿਆ ਹੋਇਆ, ਇਸ ਨੂੰ ਤੋੜਨ ਦੇ ਲਈ ਜੇਸੀਬੀ ਨੂੰ ਲਗਭਗ 5 ਘੰਟੇ ਲੱਗੇ ਤੇ ਉਸ ਦੇ ਬਲੇਡ ਤੱਕ ਟੁੱਟ ਗਏ ਕਿ ਇੰਨਾ ਮਜ਼ਬੂਤ ਸੀ ਇਹ ਜਿਹੜਾ ਘੇਰਾ ਬਣਾਇਆ ਹੋਇਆ। ਪਰ ਇਹ ਸੁਰੰਗ ਆ, ਡਰੇਨੇਜ ਆ, ਗੁਫਾ ਜਾਂ ਚੋਰ ਰਸਤਾ ਇਹ ਹੈ ਕੀ, ਇਹ ਹਜੇ ਭੇਦ ਬਣਿਆ ਹੋਇਆ।
ਨਾਲਾ ਨਾਲਾ ਡਰੇਨ ਨਹੀਂ ਹੁੰਦੀ ਪੁਰਾਣੀ ਗੰਦੇ ਨਾਲੇ ਵਾਲੀ ਹੋਈ ਜੀ।
ਉਹ ਹੈ, ਮੈਂ ਤਾਂ ਕਰ ਰਿਹਾ। ਉਹ ਪਾਈਪ ਦੇਖੋ ਨੀਵੀਂ ਪਈ ਹੋਈ ਉੱਥੇ। ਅੱਜ ਵੀ ਪਾਈਪ ਚੱਲੀ।
ਨਹੀਂ ਸਰ, ਉਹ ਪਤਾ ਕੀ, ਉਹ ਆਪਣੀ ਹੈ ਜੀ, ਉਹ ਉਸ ਤੋਂ ਬਾਅਦ ਮਸ਼ੀਨ ਨਾਲ ਪਈ ਹੋਈ ਹੈ। ਹਾਂਜੀ ਹਾਂਜੀ, ਉਹ ਮਸ਼ੀਨ ਦੇ ਨਾਲ ਪਈਆਂ ਹੋਈਆਂ।
ਉਹ ਤੁਸੀਂ ਪਾਈ ਹੈ।
ਜਿਹੜੇ ਮੈਨੂਅਲੀ ਰੂਟ ਆ, ਉਹ ਤਾਂ ਮੰਨ ਲਓ 5 ਫੁੱਟ ਦੇ ਉੱਪਰ ਹੀ ਪਏ ਹੋਏ। ਇਹ ਸਾਰੀਆਂ ਪੁਰਾਣੀਆਂ ਹੀ।
ਬਾਹਰ ਲਿਆ ਕੋਈ ਨਹੀਂ ਆਇਆ। ਰੋਡ ਕੀ ਨਿਕਲਿਆ ਇੱਥੋਂ?
ਇਹ ਨਾ ਸਰ, ਇਸ ਵੇਲੇ ਅਸੀਂ ਰੋਜ਼ ਇਨਕਲੇਵ ਦੇ ਗੇਟ ਨੰਬਰ 1 ਦੇ ਬਾਹਰ ਖੜੇ ਹਾਂ। ਇੱਥੇ ਸੀਵਰੇਜ ਦਾ ਮੇਨ ਪਾਈਪ ਇੱਥੋਂ ਥੱਲੋਂ ਦੀ ਪਾਈ ਜਾ ਰਹੀ ਸੀਗੀ ਤੇ ਇਹਨਾਂ ਦੇ ਜੇਸੀਬੀ ਮਸ਼ੀਨ ਦੇ ਨਾਲ ਜਦੋਂ ਇਹਨਾਂ ਨੂੰ ਖੁਦਾਈ ਕਰ ਰਹੇ ਸੀਗੇ ਤੇ ਇੱਥੋਂ ਇੱਕ ਗੋਲ ਜਿਹੀ ਚੀਜ਼ ਨਿਕਲੀ, ਜਿਹਨੂੰ ਕਿ ਆਪਾਂ ਸ਼ਾਇਦ ਹੁਣ ਸੁਰੰਗ ਵੀ ਕਹਿ ਸਕਦੇ ਹਾਂ ਜਾਂ ਇਹਨੂੰ ਵੱਡਾ ਨਾਲਾ ਵੀ ਕਿਹਾ ਜਾ ਸਕਦਾ ਹੈ ਤੇ ਜਾਂ ਇਹਨੂੰ ਕੁਝ ਹੋਰ ਡਰੇਨੇਜ ਸਿਸਟਮ ਰਾਜੇ ਵੇਲੇ ਦਾ ਉਹ ਆਪਾਂ ਕਿਹਾ ਜਾ ਸਕਦਾ ਹੈ, ਜਿਹਦੀ ਕਿ ਅੰਦਰੋਂ ਚੌੜਾਈ ਕਰੀਬ ਕਰੀਬ 4 ਤੋਂ ਲੈ ਕੇ 5 ਫੁੱਟ ਹੈ ਤੇ ਸੜਕ ਤੋਂ ਕਰੀਬ ਕਰੀਬ 12 ਫੁੱਟ ਇਹਦਾ ਟੌਪ ਲੈਵਲ ਹੈ ਤੇ 16 ਜਾਂ 17 ਫੁੱਟ ਦੇ, 18 ਫੁੱਟ ਦੇ ਕਰੀਬ ਕਰੀਬ ਇਹਦਾ ਬਾਟਮ ਲੈਵਲ ਹੈ। ਅਸੀਂ ਇੱਥੇ ਕੋਲੇ ਖੜੇ ਸੀਗੇ ਤੇ ਜੀਸੀਬੀ ਮਸ਼ੀਨ ਨਾਲ ਜਦੋਂ ਇਹਨਾਂ ਨੇ ਇਹਨੂੰ ਸੁਰੰਗ ਨੂੰ, ਮਤਲਬ ਕਿ ਨੂੰ ਆਪਣਾ ਰਸਤਾ ਕਲੀਅਰ ਕੀਤਾ ਗਿਆ ਤੇ ਇਹ ਚੂਨੇ ਦੀ ਚਨਾਈ ਹੋਣ ਕਰਕੇ ਇਹ ਟੁੱਟਦਾ ਨਹੀਂ ਪਿਆ ਸੀਗਾ ਤੇ ਇਹਨਾਂ ਨੇ ਬੜੀ ਮਿਹਨਤ ਦੇ ਨਾਲ ਇਹਨਾਂ ਪੂਰੇ ਦਾ ਪੂਰਾ ਚੁੱਕ ਕੇ ਇਹਨਾਂ ਨੇ ਪਾਸੇ ਕਰਕੇ ਤੇ ਆਪਣਾ ਸੀਵਰੇਜ ਦਾ ਰਸਤਾ ਬਣਾਇਆ ਤੇ ਇੱਕ ਬੜੀ ਭੇਦ ਭਰੀ ਚੀਜ਼ ਆਪਣੇ ਤੋਂ ਨਿਕਲੀ ਹੈ। ਇਹਦਾ ਸਹੀ ਸਹੀ ਤਾਂ ਮਤਲਬ ਕਿ ਜਿਹੜੇ ਹੈਗੇ ਇਤਿਹਾਸਕਾਰ ਤੇ ਜਾਂ ਜਿਹੜੇ ਹੈਗੇ ਆਪਣਾ ਜਿਹੜੇ ਡਰੇਨੇਜ ਸਿਸਟਮ ਵਾਲੇ, ਉਹ ਦੱਸ ਸਕਦੇ ਆ ਅਸਲ ਵਿੱਚ ਕੀ ਹੈ, ਕਿ ਸੁਰੰਗ ਹੈ ਕਿ ਇਹ ਆਪਣਾ ਡਰੇਨੇਜ ਸਿਸਟਮ ਬਣਾਇਆ ਸੀ ਮਹਾਰਾਜਾ Faridkot ਵੇਲੇ ਦਾ ਜਾਂ ਕੁਝ ਹੋਰ ਚੀਜ਼ ਹੈਗੀ।
ਇਹ ਸਾਰੇ ਕੋਈ ਰਾਜੇ ਮਹਾਰਾਜਾ ਵੇਲੇ ਪੁਰਾਣੀ ਵਿਰਾਸਤ ਹੈ, ਕੋਈ ਨਾਲਾ ਵਗੈਰਾ ਚੱਲਦਾ ਹੈਗਾ ਜੋ ਬਲੌਕ ਸੀਗਾ। ਇਹ ਜਦ ਇਹ ਖੁਦਾਈ ਕਰ ਰਹੀ ਸੀਵਰੇਜ ਦੀ, ਉਸ ਟਾਈਮ ਇਹ ਓਪਨ ਹੋਇਆ ਜੀ।
ਕੀ ਲੱਗਦਾ ਤੁਹਾਨੂੰ, ਇਹ ਕੀ ਹੋ ਸਕਦਾ?
ਇਹ ਕਹਿਣ ਦਾ ਮਤਲਬ ਜਾਂ ਤਾਂ ਕੋਈ ਪੁਰਾਣੀ ਡਰੇਨ ਹੋ ਸਕਦੀ ਹੈ ਜੀ, ਜੋ ਰਾਜੇ ਮਹਾਰਾਜਾ ਵੇਲੇ ਦੀ ਬਣੀ ਹੋਈ ਹੈ ਜੀ। ਸੁਰੰਗ ਤਾਂ ਨਹੀਂ ਹੋ ਸਕਦੀ ਮੇਰੇ ਹਿਸਾਬ ਦੇ ਵਿੱਚ, ਤੇ ਬਾਕੀ ਤਾਂ ਹੁਣ ਜ਼ਿਆਦਾ ਓਪਨ ਕਰਕੇ ਪਤਾ ਲੱਗੇਗਾ ਜੀ।
ਕਿਸ ਤਰ੍ਹਾਂ ਦੀ ਚਨਾਈ ਹੋਈ ਹੈ ਇਹਦੀ, ਤੁਸੀਂ ਦੇਖੀ ਹੈ ਇਹ?
ਇਹ ਚਨਾਈ ਸਰ ਬੜੀ ਪੱਕੀ ਹੋਈ ਸੀ, ਚੂਨੇ ਦੀ ਚਨਾਈ ਹੋਈ ਹੈ। ਕੱਲ ਜਦੋਂ ਮੰਨ ਲਓ ਇਹਨੂੰ ਭੰਨ ਰਹੀ ਸੀ, ਬੜੀ ਮੁਸ਼ਕਲ ਨਾਲ ਇਹ ਟੁੱਟਿਆ ਜੀ।
ਕਿੰਨੀ ਕੁ ਨੀਵੀਂ ਹੈ ਜ਼ਮੀਨ ਤੋਂ ਇਹ ਸੜਕ ਤੋਂ?
ਇਹ ਸਰ ਰੋਡ ਲੈਵਲ ਤੋਂ ਲਾ ਲਓ ਤੁਸੀਂ ਮੰਨ ਲਓ 5 ਫੁੱਟ ਨੀਚੇ ਸੀਗੀ, 5-6 ਫੁੱਟ ਹੀ।
ਤੇ ਇਹਦਾ ਜੇ ਦਾਇਰਾ ਦੱਸਣਾ ਹੋਵੇ, ਜਿਹੜੀ ਇਹ ਹੈਗੀ ਆ ਡਰੇਨੇਜ ਲਾ ਜੋ ਵੀ ਹੈ, ਇਹ ਕਿੰਨਾ ਕੁ ਦਾਇਰਾ ਹੈ ਇਹਦਾ, ਕਿੰਨੇ ਕੁ ਫੁੱਟ ਦੀ ਲੱਗਦੀ ਹੈ ਸਾਰੀ?
ਇਹ ਸਰ ਮੈਕਸਿਮਮ ਚੌੜੀ ਹੋਏਗੀ 10 ਕੁ ਫੁੱਟ ਹੀ, 10 ਕੁ ਫੁੱਟ ਦੇ ਕਰੀਬ ਚੌੜੀ ਹੋਏਗੀ। ਤੇ ਜਿਹੜਾ
ਤੁਹਾਨੂੰ ਵੇਖਣ 'ਚ ਕੀ ਲੱਗਦਾ ਕਿ ਜਿਹੜੇ ਆਰਕੀਟੈਕਟ ਹੈ ਇਹਦਾ ਕਿੰਨੇ ਕੁ ਸਾਲ ਪੁਰਾਣਾ ਲੱਗਦਾ ਹੈ?
ਇਹ ਤਾਂ ਸਰ ਰਾਜੇ ਮਹਾਰਾਜਾ ਵੇਲੇ ਦਾ ਅੱਜ ਤੋਂ 200 ਸਾਲ, 150 200 ਸਾਲ ਪੁਰਾਣਾ ਹੋ ਗਿਆ ਜੀ। ਪੁਰਾਣੀ ਇੱਟ ਜੀ ਦੇਖੋ, ਬਿਲਕੁਲ ਐਦਾਂ ਲੱਗਦੀ ਹੈ ਵੀ ਟੁੱਟਣ ਵਾਲਾ ਹੈ ਹੀ ਨਹੀਂ ਕੁਝ ਵੀ ਇਹ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।